ਤੁਹਾਡੇ ਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਕਰਪਸ਼ਨ ਹੋ ਰਹੀ ਹੈ ਤੁਹਾਡੇ ਡਿਪਾਰਟਮੈਂਟ ਦੇ ਵਿੱਚ, ਕੀ ਕਹਿਣਾ?
ਇਸ ਤਰ੍ਹਾਂ ਦੀ ਇੱਥੇ ਕੋਈ ਕਰਪਸ਼ਨ ਨਹੀਂ ਚੱਲਦੀ। ਮਾਨਯੋਗ ਡੀ ਸਾਹਿਬ ਉੱਪਰ ਬੈਠੇ ਆ, ਉਹ ਵੀ ਨਿਗਰਾਨੀ ਰੱਖਦੇ ਆ, ਐਸ ਡੀ ਸਾਹਿਬ ਬੈਠੇ ਉਹ ਵੀ ਨਿਗਰਾਨੀ ਰੱਖਦੇ ਆ। ਸਰਕਾਰ ਵੀ ਇਸ 'ਤੇ ਬਹੁਤ ਯਾਨੀ ਕਿ ਹੈਗੀ ਆ ਵੀ ਕਹਿਣ ਵੀ ਪ੍ਰੈਸ਼ਰ ਵੀ ਧਿਆਨ ਰੱਖਦੀ ਹੈ ਸਰਕਾਰ ਵੀ, ਇਹ 'ਤੇ ਬਹੁਤ ਜ਼ਿਆਦਾ ਧਿਆਨ ਹੈਗਾ। ਜੇ ਕੋਈ ਇਸ ਤਰ੍ਹਾਂ ਦੀ ਡਿਮਾਂਡ ਕਰਦਾ ਸਾਨੂੰ ਦੱਸੋ, ਸਾਡੇ ਧਿਆਨ 'ਚ ਲਿਆਓ।
ਕੁਝ ਆਮ ਲੋਕਾਂ 'ਚ ਚਰਚਾ ਬਣੀ ਹੋਈ ਹੈ ਤੁਹਾਡੇ ਅਗੇਂਸਟ ਕੋਈ ਕੰਪਲੇਂਟ ਵੀ ਕੀਤੀ ਹੋਈ ਹੈ ਜੀ ਕਿਸੇ ਵੱਲੋਂ?
ਹਾਂ, ਸਾਨੂੰ ਪਤਾ ਲੱਗਾ ਕੰਪਲੇਂਟ ਕੀਤੀ ਉਹਨੇ, ਉਹਦਾ ਅਸੀਂ ਆਪਦਾ ਕਾਨੂੰਨੀ ਪੱਖ ਉੱਥੇ ਜਿੱਥੇ ਵੀ ਸਾਨੂੰ ਬੁਲਾਇਆ ਗਿਆ ਅਸੀਂ ਆਪਦਾ ਕਾਨੂੰਨੀ ਪੱਖ ਰੱਖਾਂਗੇ ਉੱਥੇ, ਕਿਉਂਕਿ ਉਹ ਜਿਹੜਾ ਇਲਜ਼ਾਮ ਲਾ ਰਿਹਾ ਉਹ ਬੇਬੁਨਿਆਦ ਅਤੇ ਝੂਠੇ ਹੈਗੇ ਆ। ਉਹ ਸਾਨੂੰ ਪਤਾ ਲੱਗਾ ਬਲੈਕਮੇਲਿੰਗ ਬੰਦਾ ਹੈਗਾ, ਪ੍ਰਾਪਰਟੀ ਦਾ ਕੰਮ ਕਰਦਾ, ਇਸ ਤਰ੍ਹਾਂ ਦੇ ਗਲਤ ਕੰਮ ਸਾਡੇ ਕੋਲੋਂ ਪ੍ਰੈਸ਼ਰ ਪਾ ਕੇ ਸ਼ਿਕਾਇਤਾਂ ਕਰਕੇ ਕਰਵਾਉਣਾ ਚਾਹੁੰਦਾ, ਜਿਹੜਾ ਕਿ ਅਸੀਂ ਨਹੀਂ ਕਰਦੇ।
ਅਹ, ਕੀ ਨਾਮ ਕੀ ਹੈ ਉਹ ਬੰਦੇ ਦਾ ਜਿਹਨੇ ਕੰਪਲੇਂਟ ਪਾਈ?
ਨਾ ਸਾਨੂੰ ਪਤਾ, ਹਰਸ਼ ਹਰਸ਼ ਕਹਿੰਦੇ ਆਪਾਂ ਤਾਂ ਪੂਰਾ ਜਾਣਕਾਰੀ ਨਹੀਂ ਵੀ ਕੀ ਨਾ ਹਰਸ਼ ਹਰਸ਼ ਕਰਕੇ ਕਹਿੰਦੇ ਜਾਣਿਆ ਜਾਂਦਾ ਉਹਨੂੰ।
ਪਹਿਲਾਂ ਵੀ ਤੁਹਾਡੇ ਡਿਪਾਰਟਮੈਂਟ 'ਚ ਆਇਆ ਜੀ ਕਈ ਵਾਰੀ ਉਹ?
ਪਹਿਲਾਂ ਫੋਨ ਫਾਨ ਮੇਰੇ ਕੋਲ ਨੰਬਰ ਤਾਂ ਉਹਦਾ ਹੈ ਨਹੀਂ ਗਾ, ਫੋਨ ਕਰਦਾ ਰਿਹਾ ਵੀ ਆਹ ਰਜਿਸਟਰੀ ਕਰ ਦਿਓ, ਆਹ ਕੰਮ ਕਰ ਦਿਓ, ਯਾਨੀ ਕਿ ਪ੍ਰੈਸ਼ਰ ਪਾਉਂਦਾ ਰਿਹਾ।
ਕਿਹਦਾ ਪ੍ਰੈਸ਼ਰ ਪਾਉਂਦਾ ਸੀ ਉਹ ਤੁਹਾਨੂੰ?
ਕਹਿੰਦਾ ਮੈਂ ਵੱਡਾ ਨੇਤਾ ਬੋਲਦਾ।
ਹੁਣ ਤਾਂ ਜੀ ਸਾਰਾ ਪਾਰਦਰਸ਼ੀ ਹੈ, ਫਿਰ ਕਰਪਸ਼ਨ ਕਿੱਥੇ ਹੁੰਦੀ ਹੈ ਜੀ?
ਕਿਤੇ ਨਹੀਂ ਕਰਪਸ਼ਨ ਹੋ ਰਹੀ ਇਸ ਟਾਈਮ, ਸਭ ਪਾਰਦਰਸ਼ੀ ਕੰਮ ਆ। ਕੋਈ ਉਹ ਜਿਹੜੇ ਬਲੈਕ ਬੰਦੇ ਉਹੀ ਸ਼ਿਕਾਇਤਾਂ ਕਰਦੇ ਆ, ਹੋਰ ਕੋਈ ਬੰਦਾ ਇੱਥੇ ਸ਼ਿਕਾਇਤ ਨਹੀਂ ਕਰਦਾ। ਬਲੈਕ ਬੰਦੇ ਹੀ ਆ ਜਿਹੜੇ ਗਲਤ ਕੰਮ ਕਰਾਉਣਾ ਚਾਹੁੰਦੇ ਆ, ਉਹੀ ਸ਼ਿਕਾਇਤਾਂ ਕਰਦੇ ਆ।
ਜਿਵੇਂ ਤੁਹਾਡੇ ਖਿਲਾਫ ਉਹਨਾਂ ਨੇ ਇਲਜ਼ਾਮ ਲਗਾਏ।
ਅਸੀਂ ਆਪਦੀ ਜੋ ਕਾਨੂੰਨੀ ਗੱਲ ਬਣਦੀ ਉਹ ਜ਼ਰੂਰ ਕਰਾਵਾਂਗੇ।
ਗੁਰਚਰਨ ਸਿੰਘ ਸੰਘਾ ਜੀ।
ਗੁਰਚਰਨ ਸਿੰਘ ਜੀ, ਇੱਕ ਮੋਗੇ ਦੀ ਐਮਐਲਏ ਦੇ ਉੱਤੇ ਅਹ, ਰੌਲਾ ਚੱਲ ਮਸਲਾ ਚੱਲ ਰਿਹਾ ਘਪਲੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਉਹਦੇ ਸੰਬੰਧ 'ਚ? ਤੁਹਾਡਾ ਵੀ ਨਾਮ ਹੈ।
ਮੇਰਾ ਉਹਦੇ 'ਚ ਕੋਈ ਨਾਂ ਨਹੀਂ ਜੀ। ਉਹਦੇ ਵਿੱਚ ਫਰੀਡਮ ਫਾਈਟਰ ਐਸੋਸੀਏਸ਼ਨ ਦਾ ਨਾਂ ਹੈ, ਫਰੀਡਮ ਫਾਈਟਰ ਭਵਨ ਦਾ ਨਾਂ ਹੈ।
ਜੀ।
ਠੀਕ ਹੈ ਜੀ, ਪਰ ਸਾਡੇ ਨਾਲ ਤੇ ਐਮਐਲਏ ਦਾ ਕੋਈ ਰੌਲਾ ਨਹੀਂ, ਨਾ ਸਾਡਾ ਕਿਸੇ ਹੋਰ ਬੰਦੇ ਨਾਲ ਰੌਲਾ ਹੈ। ਇਹ ਤਾਂ ਕੋਈ ਐਂ ਲੱਗਦਾ ਵੀ ਇਹ ਜਿਵੇਂ ਕਿਤੇ ਇਲੈਕਸ਼ਨ ਨੇੜੇ ਆ ਗਈ ਹੈ ਤੇ ਆਪਸ ਵਿੱਚ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੁੰਦੇ ਆ, ਉਹਦੇ ਵਿੱਚ ਮੇਰਾ ਵੀ ਨਾਂ ਲੈਤਾ ਉਹ ਇੱਥੋਂ ਦੇ ਭਵਨ ਦਾ, ਪਰ ਅੱਛਾ ਸਾਡਾ ਉਹਦੇ ਨਾਲ ਐਮਐਲਏ ਨਾਲ ਕੋਈ ਤਾਲੁਕ ਨਹੀਂ। ਉਹ ਤਾਂ ਇੱਕ ਹਫ਼ਤਾ ਪਹਿਲਾਂ ਸਾਨੂੰ ਦੋ ਲੱਖ ਰੁਪਈਆ ਉਹਨੇ ਫਰੀਡਮ ਫਾਈਟਰ ਐਸੋਸੀਏਸ਼ਨ ਨੂੰ ਇਸ ਭਵਨ ਦੀ ਮੁਰੰਮਤ ਵਾਸਤੇ ਲਿਆ ਕੇ ਦਿੱਤਾ। ਠੀਕ ਹੈ ਜੀ।
ਹੂੰ।
ਤੇ ਜਿਹੜਾ ਬੰਦਾ ਜਿਹਦਾ ਬੰਦੇ ਨੇ ਉੱਥੇ ਲੋਕਪਾਲ ਦੇ ਵਿੱਚ ਕੀਤਾ, ਜਿਹਨੂੰ ਹਰਸ਼ ਕਹਿੰਦੇ ਆ, ਅਸੀਂ ਤਾਂ ਨਾ ਉਹਨੂੰ ਜਾਣਦੇ ਹਾਂ, ਨਾ ਉਹਦੇ ਕਦੇ ਅਸੀਂ ਉਹਦਾ ਨਾਂ ਹੀ ਸੁਣਿਆ ਅੱਜ ਤੱਕ।
ਹੂੰ। ਹੂੰ।
ਸਾਨੂੰ ਨਹੀਂ ਪਤਾ ਕਿ ਉਹ ਬੰਦਾ ਕੌਣ ਹੈ ਤੇ ਉਹਨੇ ਇਹਦੇ ਉੱਤੇ ਕੀ ਕੀਤਾ। ਜੇਕਰ ਸਾਨੂੰ ਐਮਐਲਏ ਜਾਂ ਕੋਈ ਲੋਕਪਾਲ ਕਿਸੇ ਅਦਾਲਤ 'ਚ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਅਸੀਂ ਸੌ ਫੀਸਦੀ ਜਾਵਾਂਗੇ, ਅਸੀਂ ਆਪਦਾ ਪੱਖ ਰੱਖਾਂਗੇ ਕਿ ਸਾਡਾ ਇਹਦੇ ਨਾਲ ਕੀ ਤਾਲੁਕ ਹੈ।
ਹੂੰ। ਹੂੰ।
ਠੀਕ ਹੈ ਜੀ, ਐਮਐਲਏ ਦਾ ਸਾਡੇ ਨਾਲ ਕੋਈ ਤਾਲੁਕ ਨਹੀਂ ਗਾ, ਨਾ ਐਮਐਲਏ ਨੇ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਡਿਸਪਿਊਟ ਹੈ।
ਹੂੰ।
ਇਹ ਜਿਹੜੀ ਜਗ੍ਹਾ ਹੈਗੀ ਤੁਹਾਡੇ ਕੋਲ ਹੀ ਹੈ ਇਸ ਵੇਲੇ? ਇਹ ਜਗ੍ਹਾ ਫਰੀਡਮ ਫਾਈਟਰ ਦੀ ਜਗ੍ਹਾ ਜਿਹੜੀ ਹੈਗੀ ਹੈ, ਤੁਹਾਡੇ ਕੋਲ ਕਬਜ਼ਾ ਜੀ?
ਸਾਡੇ ਕੋਲੇ ਕਬਜ਼ਾ ਜੀ, ਆ ਚਾਬੀਆਂ ਮੇਰੇ ਕੋਲ, ਮੈਂ ਹੀ ਖੋਲ੍ਹ ਕੇ ਤੁਹਾਨੂੰ ਅੰਦਰ ਲੈ ਕੇ ਆਇਆ ਅਤੇ ਮੈਂ ਹੀ ਇੱਥੋਂ ਹੁਣੇ ਮੈਂ ਜਦ ਮੇਰਾ।
ਵਿਧਾਇਕ ਸਾਹਿਬ ਤੋਂ ਇੱਕ ਸੰਮਨ ਆਇਆ ਜਿਹਦੇ ਵਿੱਚ ਤੁਹਾਡਾ ਨਾਮ ਜਿਹੜਾ ਜ਼ਿਕਰ ਕੀਤਾ ਗਿਆ ਹੈ। ਕੀ ਤੁਹਾਡਾ ਨਾਮ ਹੈ ਤੇ ਕਿਸ ਡੈਜ਼ਿਗਨੇਸ਼ਨ ਤੇ ਹੋ ਤੇ ਕੀ ਉਹਦੇ 'ਚ ਜਿਹੜਾ ਲਿਖਿਆ ਗਿਆ ਪੱਚੀ ਲੱਖ ਰੁਪਏ ਵਾਲੀ ਗੱਲ, ਉਹ ਸਰ ਅ, ਕੀ ਕਹਿਣਾ ਚਾਹੋਗੇ ਉਸ ਤੇ?
ਉਹ ਸਰ ਇਸ ਤਰ੍ਹਾਂ ਹੈਗਾ ਵੀ ਮੈਂ ਸੰਮਨ ਜਿਹੜੇ ਅੱਜ ਹੀ ਦੇਖੇ ਸੀਗੇ, ਜਦੋਂ ਮੈਂ ਆਪਦਾ ਨਾਮ ਦੇਖਿਆ ਉਹ 'ਚ ਮੈਂ ਆਪ ਹੈਰਾਨ ਸੀਗਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ, ਮੈਂ ਹਲਕਾ ਧਰਮਕੋਟ ਵਿੱਚ ਪਟਵਾਰੀ ਲੱਗਾ ਆ।
ਹੂੰ ਹੂੰ
ਤੇ ਜਿਹੜੇ ਐਮ ਐਲ ਏ ਆਪਣੇ ਹੈਗੇ ਆ ਅਮਨਦੀਪ ਅਰੋੜਾ, ਇਹ ਹੈਗੇ ਮੋਗੇ ਦੇ, ਇਹਨਾਂ ਦਾ ਹਲਕਾ ਹੋਰ ਆ, ਮੈਂ ਲੱਗਾ ਇਹਨਾਂ ਦੇ ਹੋਰ ਹਲਕੇ 'ਚ ਲੱਗਾ ਆ।
ਹੂੰ ਹੂੰ
ਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਮੇਰਾ ਨਾਮ ਇੱਧਰ ਕਿਉਂ ਜੋੜਿਆ, ਕਿਹੜੀ ਗੱਲੋਂ ਜੋੜਿਆ, ਇਹ ਸਮਝੋ ਬਾਹਰ ਹੀ ਹੈਗਾ ਜੀ।
ਹੂੰ ਹਾਂ, ਹਰਸ਼ ਨੂੰ ਜਾਣਦੇ ਜਿਹਨੇ ਕੰਪਲੇਂਟ ਕੀਤੀ, ਜਿਹਨੇ ਵੱਲੋਂ?
ਅਹ ਨਾ ਤਾਂ ਮੈਂ ਹਰਸ਼ ਨੂੰ ਜਾਣਦਾ ਗਾ, ਮੈਂ ਨਾ ਹੀ ਪਹਿਲੀ ਵਾਰ ਸੁਣਿਆ ਵੀ ਹਰਸ਼ ਹੈ ਕੌਣ ਇਹ।
ਹੂੰ ਜਿਹੜੇ ਦੋਸ਼ ਲੱਗ ਰਹੇ ਆ ਐਮਐਲਏ ਤੇ, ਕੀ ਲੱਗਦਾ ਗਲਤ ਆ ਸਹੀ ਹੈ?
ਦੋਸ਼ ਤਾਂ ਲੱਗਣ ਜੇ ਮੈਂ ਮੰਨ ਕੇ ਚੱਲੋ ਵੀ ਉਹਨਾਂ ਨੂੰ ਜਾਣਦਾ ਵਾਂ ਜਾਂ ਵੀ ਮੈਨੂੰ ਕਦੇ ਬੁਲਾਇਆ ਹੋਵੇ, ਬਸ ਇੰਨਾ ਮੈਨੂੰ ਪਤਾ ਹੈਗਾ ਵੀ ਸਾਡੇ ਏਰੀਏ ਦੇ ਮੋਗੇ ਹਲਕੇ ਦੇ ਐਮ ਐਲ ਏ ਸਾਹਿਬ ਹੈਗੇ ਆ, ਪਰ ਉਹਨਾਂ ਨੇ ਨਾ ਤਾਂ ਉਹਨਾਂ ਨੂੰ ਮੈਂ ਅਜੇ ਤੱਕ ਮਿਲਿਆ ਕਦੇ, ਤੇ ਨਾ ਮੈਂ ਉਹਨਾਂ ਨੂੰ ਅੱਜ ਤੱਕ ਮੈਨੂੰ ਕਿਸੇ ਕੰਮ ਲਈ ਵੀ ਆਪਾਂ ਕਹਿ ਦਈਏ ਵੀ ਕਿਸੇ ਹੋਰ ਕੰਮ ਲਈ ਬੁਲਾਇਆ ਹੋਵੇ, ਨਹੀਂ ਉਹਨਾਂ ਨੇ ਮੈਨੂੰ ਕਿਸੇ ਅੱਜ ਤੱਕ ਕਿਸੇ ਹੋਰ ਕੰਮ ਲਈ ਬੁਲਾਇਆ ਮੈਨੂੰ ਕਦੇ ਉਹਨਾਂ ਨੇ।
ਹੂੰ।